ਮੇਰਾ ਨਾਮ ਪਿਆ। ਮੈਂ ਆਇਆ ਨਾਂ ਦੇ ਸ਼ਬਦ ਇਸ ਤੋਂ ਨਹੀਂ ਕਿਛੇ ਆਉ। ਸਰਪਰ ਪਰੋਂ ਪਰੇ ਆਪ ਦਾ ਵਾਹਿਗੁਰੂ ਜੀ ਦਾ ਪਾਲਸਾ ਵਾਹਿਗੁਰੂ ਜੀ ਦਾ। ਕਹਿੰਦੇ ਪੇਸ਼ਕੇ ਇੱਕ ਪਿਆਰਾ ਮੇਲਾ ਸ਼ੁਰੂ ਹੋ ਰਿਹਾ ਹੈ। ਪਰ ਇਹ ਕ੍ਰਿਸ਼ਤੀਆਂ ਦਾ ਮੇਲਾ ਵੀ। ਡਾਕਟਰ ਮਾਇਆ ਜੀ ਆਪੀ ਜਿੰਦਗੀ ਦੇ ਬਾਰੇ ਥੋੜੇ ਕੁ ਗੱਲਾਂ ਦੱਸਣੀਆਂ। ਕਈ ਲੋਕ ਮੈਨੂੰ ਇਹ ਦੇਖਦੇ ਵੀ ਮੈਂ ਬਹੁਤ ਵੱਡਾ ਰੰਗਾਂ। ਪਰੰਤੂ ਮੈਨੂੰ ਇਹ ਲੱਗਦਾ ਹੈ ਅੱਜ ਤੋਂ 15 ਸਾਲ ਪਹਿਲਾਂ ਮ ਬੜਾ ਬਡਾ ਬੰਦਾ ਸੀ ਕਿਉਂਕਿ ਬਕਤਰੀ ਮਾਰ ਪੈਂਦੀ ਐ ਰਿਸ਼ਤੇ ਟੁੱਟੇ ਆ ਔਰ ਜਿਸ ਤੇ ਕੋਹਲੇ ਨਾਲ ਬੰਦਾ ਅਰਸ਼ੋਂ ਅਰਸ਼ ਤੇ ਆ ਗਿਆ ਪਹਿਲਾਂ ਮ ਬਾਰਸ਼ਾ ਕਿਉਂ ਸੀ ਕਿਉਂਕਿ ਮੇਰੇ ਕੋਲ ਪੁੱਤ ਸੀ ਰਿਸ਼ਤੇ ਸੀ ਪਤਨੀ ਸੀ ਪਰਿਵਾਰ ਸੀ ਮਾਂ ਕੋ ਬਾਪ ਸੀ ਜਦੋਂ ਉਹਨਾਂ ਦੇ ਵਿੱਚ ਸਮਾਂ ਬੀਤਦੇ ਆਈ ਨਹੀਂ ਪਤਾ ਲੱਗਿਆ ਵੀ ਜ਼ਿੰਦਗੀ ਦੇ ਬੱਚੀ 30 35 ਸਾਲ ਕਿੰਨੇ ਲੰਮੇ ਫਰਾਂਸ ਤੋਂ ਬਾਇਆ ਆਦੋਸਾਲਾਂ ਨੇ ਐਂਡਸਰ ਸਭ ਜ਼ਿੰਦਗੀ ਅਮੀਰੰਡੀ ਵੀ ਹੋ ਜਾਂਦੀ ਹੈ ਵੀ ਇੱਕ ਦਿਨ ਕਿੱਦਾਂ ਲੰਘਦਾ ਹੈ ਔਰ ਮੈਨੂੰ ਇੰਨਾ ਅਹਿਕਾਰ ਜਿਸ ਕਰਕੇ ਇਹਦਾ ਵਧੀਆ ਲੱਗਦਾ ਕਿ ਦੇਖੀ ਰਿਸ਼ਤੇ ਇਕੱਠੇ ਕਰ ਉਹ ਜ਼ੁਮੀਨੀ ਹੈ ਥੋੜੀ ਖੋਣ ਦੀ ਸਾਹ ਲਓਗੇ ਤੁਸੀਂ ਇੱਕ ਮਾਰ ਦੇਖੋਣ ਕਰੋ ਜਿਆ ਉਹ ਤੁਸੀ ਫੇਰ ਹੀ ਭੈਣ ਭਰਾ ਤੁਹਾਡੇ ਸਾਹਮਣੇ ਜਾਗਦਾ ਜਉਂਦਾ ਜਾਗਦਾ ਸਬੂਤ ਹੈ ਦੇਖੋ ਕਿੰਨੀਆਂ ਬੱਚੀਆਂ ਇੱਥੇ ਆਪਣੇ ਤੇਕੇ ਪਰਿਵਾਰ ਬਣਾਉਂਦੀਆਂ ਔਰ ਕਿੰਨੀ ਸੋਹਣੀ ਵਿਉਂਤਬੰਦੀ ਹੈ ਕਿੰਨੀ ਸੋਹਣੀ ਹੈ ਸ਼ਕਾਰ ਹਰ ਚੀਜ਼ ਦਾ ਤਰੰਗ ਕੀਤਾ ਗਿਆ ਹੈ ਬਿਨਾ ਪ੍ਰਮਾਤਮਾ ਦੀ ਕਿਰਪਾ ਤੋਂ ਸੰਭੋ ਨਹੀਂ ਹੋ ਸਕਦਾ ਗਲਾ ਕਰਨੀਆਂ ਬਹੁਤ ਸੌਖੀਆਂ ਨੇ ਪਰ ਉਹਨਾਂ ਚੀਜ਼ਾਂ ਨੂੰ ਉਹ ਅਮਨ ਧੰਦੇ ਨਾਲ ਵਿਉਂਤਬੰਦੀ ਨਾਲ ਸਿਰੇ ਚੜ੍ਹਨਾ ਉਹ ਇੱਕ ਵੱਖਰਾ ਕੰਮ ਹੈ ਸੋ ਮੈਂ ਆਦੀਪਤ ਦੇਸ ਹੋਰ ਬড়ੋਂ ਨੰਦੇ ਜਾਣਾ ਸੀ ਕਮੇ ਅੱਜ ਉਹ ਆ ਇਸ ਕਰਕੇ ਜਿਆਦਾ ਦੂਰੀ ਸਮਝੇ ਤੋਂ 18 ਤਰੀਕ ਨੂੰ ਉਹ ਜਨਾ ਫਾਈਨਲ ਪ੍ਰੋਗਰਾਮ ਦੇ ਤੇ ਜਾਦਾ ਹੁੰਦਾ ਸੀ ਤਾਂ ਸਾਡੇ ਕੁਛ ਰਜੇ ਨੇ ਅਸੀਂ ਪ੍ਰੋਗਰਾਮ ਨਹੀਂ ਕਿਤੇ ਬਾਹਰ ਜਾਣੇ ਤਾਂ ਮੈਂ 500 ਮੁਹਾਰੀ ਲਈ ਤੁਸੀਂ ਉਸਨੇ ਵੀ ਲਈ ਹਾਰੀ ਤੁਸੀਂ ਅੱਜ ਕਬੂਲ ਕਰਿਓ ਕਿ ਜੇ ਕੋਈ ਪ੍ਰੋਗਰਾਮ ਬਲਾ ਹੋ ਰਿਆਂਗਾ ਕਈ ਵਾਰੀ ਲਖੇ ਰਿਹਾ ਜਰ ਤਾਂ ਇੰਨੀ ਕਹਾੜੀ ਕਬੂਲ ਕਰਦੇ ਹੋਏ ਮੇਰਾ ਸਾਰਿਆਂ ਆਪਿਆਂ ਨੂੰ ਬਹੁਤ ਬਹੁਤ ਪਿਆਰ ਪ੍ਰਮਾਤਮਾ ਕੋ ਆਦੇ ਪਰਵਾਹਾਂ ਤੇ ਤੁਹਾਡੇ ਸਿਰ ਤੇ ਰੋੜੇ ਹੱਥ ਰੱਖ ਕੇ ਉਹ ਹੈ ਕਿ ਚਾਹ ਕਾਲਸਾ ਪਵਾ ਰਹੇ ਨੀ ਕਿਹਾ